ਸਤਿ ਸ਼੍ਰੀ ਅਕਾਲ ਮੇਰੀ ਭੈਣੋ, ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਕੋਲ ਡਿਫਰੈਂਟ ਕਾਟਨ ਕਲਰ ਦਾ ਚੈੱਕ ਦੇ ਵਿੱਚ ਫੈਬਰਿਕ, ਜਿਹੜਾ ਕਿ ਨਿਊ ਆਇਆ ਸਾਡੇ ਕੋਲ, ਤੇ ਇਹ ਬਹੁਤ ਹੀ ਜ਼ਿਆਦਾ ਸੌਫਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਇਹਦੇ ਵਿੱਚ ਕਈ ਕਲਰ ਅਵੇਲੇਬਲ ਨੇ। ਤੇ ਜੇ ਕਿਸੇ ਵੀ ਮੇਰੀ ਭੈਣ ਨੂੰ ਰਿਕੁਆਇਰਮੈਂਟ ਹੋਵੇ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਇਹਦੇ ਨਾਲ ਬਾਟਮ ਵੀ ਹੈਗੀ ਹੈ, ਇਹਦੀ ਗ੍ਰੀਨ ਕਲਰ ਦੀ ਬਾਟਮ ਹੈ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਤੇ ਤੁਹਾਨੂੰ ਪਾ ਕੇ ਬਿਲਕੁਲ ਹੀ ਹਲਕਾ ਮਹਿਸੂਸ ਹੋਊਗਾ। ਜਿਵੇਂ ਕਿ ਜੂਨ ਜੁਲਾਈ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਆਪਾਂ ਨੂੰ ਹੁੰਦਾ ਵੀ ਬਿਨਾਂ ਵਿਦਆਊਟ ਲਾਈਨਿੰਗ ਅਸੀਂ ਸੂਟ ਪਾਈਏ, ਤੇ ਇਹ ਸੂਟ ਪਾ ਕੇ ਬਿਲਕੁਲ ਹੀ ਆਪਾਂ ਨੂੰ ਲਾਈਟ ਫੀਲ ਹੋਊਗਾ ਤੇ ਗਰਮੀ ਬਿਲਕੁਲ ਵੀ ਨਹੀਂ ਮਹਿਸੂਸ ਹੁੰਦੀ। ਅਸੀਂ ਕਈ ਕਸਟਮਰ ਸਾਡੇ ਤੋਂ ਲੈ ਕੇ ਗਏ ਨੇ, ਤੇ ਜੇ ਤੁਸੀਂ ਵੀ ਸਾਡੇ ਤੋਂ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਡੀਐਮ ਕਰੋ ਤੇ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਬਣਾ ਕੇ ਪਾਓ। ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much.